ਇਫਰਾਰ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਫਿਰ ਆਏ ਸਾਹਮਣੇ ਉਹਨਾਂ ਕਹਿੰਦਾ ਜੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਹਰਮੀਤ ਪਠਾਨ ਮੈਂਨਾ ਮੇਰਾ ਵੀਡੀਓ ਪਾਉ ਨੂੰ ਜੀ ਨਹੀਂ ਸੀ ਕਰਦਾ ਜਿੰਨੇ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ। ਉਹਦੀ ਗੱਲ ਕੀਤੀ ਵੀ ਇਹ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰਿਓ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ। ਉਹਦੀ ਮੈਨੂੰ ਸਗਾ ਕੀ ਮਿਲ ਰਹੀ ਆ। ਪਹਿਲੋਂ ਮੇਰੇ ਤੇ 376 ਦਾ ਪਰਚਾ ਦਰਜ ਕੀਤਾ ਗਿਆ। ਅੱਜ 376 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਇਆ 1135 ਹੋਇਆ 2022 ਚ। ਫਿਰ 1000 ਕੁਝ ਪਰਚੇ ਹੋਇਆ 23 ਚ। ਫੇਰ ਆ 24 ਚ ਵੀ 1000 ਕੁਛ ਪਰਚੇ ਹੋਏ ਆ ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਤੁਸੀਂ 376 ਦੇ ਬੰਦਿਆਂ ਦੇ ਪਿੱਛੇ 100 100 2 200 ਗੱਡੀ ਲਾ ਕੇ ਪੁਲਿਸ ਵਾਲੇ ਲਾ ਕੇ ਉਹਨੂੰ ਭਜਾਈ ਫਿਰਦੇ ਹੋ ਮੇਰਾ ਕਸੂਰ ਕੀ ਆ ਵੀ ਮੈਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ ਸਾਨੂੰ 94 ਭੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਨੂੰ ਉਲਟ ਗੱਲ ਕਰਤੀ ਉਹਦੀ ਮੈਂ ਸਜ਼ਾ ਭੁਗਤ ਰਿਆਂ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸ ਰੈਸਟ ਕੀਤੀ ਆ ਉਹ ਬਿਮਾਰ ਉਹਦੇ ਪੰਜ ਪ੍ਰੈਸ਼ਨ ਹੋਇਆ ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਆ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਬੇਟੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਿੰਨੇ ਕੋ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿੱਥੇ ਕਹਿੰਦੇ ਹਾਂ ਆਹ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਹੈ ਜਾਂ ਕੋਈ ਦੂਜੀਆਂ ਪਾਰਟੀਆਂ ਹੈ ਜਾਂ ਕੋਈ ਸਾਡੀਆਂ ਆਮ ਆਦਮੀ ਪਾਰਟੀ ਆ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸਿਲਾ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹੇ ਜੇ ਉਹ ਨਹੀਂ ਕੀ ਹੋ ਗਈ ਤਾਂ ਮੈਂ ਸਰਕਾਰ ਤੇ ਗੱਲ ਪਾਉਂਗਾ ਮਾਈ ਹਾਈ ਕੋਰਟ ਕੋਈ ਸੁਨ ਸਰਕਾਰ ਨੂੰ ਅੱਜ ਮਿਰਤੇ ਪਰਚਾ ਇੱਕ ਦੇਤਾ ਫਿਰ ਮੈਨਿੰਗ ਦਾ ਦੇਤਾ ਨਾ ਮੈਂ ਕੋਈ ਕੀਤੀ ਨਾ ਕਰਾਈ ਠੀਕ ਆ ਉਸ ਤੋਂ ਬਾਅਦ ਗੋਲੀ ਚੋਰੀ ਦਾ ਦੇਤਾ ਨਾ ਮੈਂ ਚਿਤ ਕੀਤੀ ਨਾ ਚਲਾਈ ਮੈਂ ਸਾਰਾ ਕੁਝ ਹਾਈ ਕੋਰਟ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ ਫੀਮ ਦਾ ਤੇ ਮੇਰਾ ਖਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ ਉਹਨੂੰ ਸਦਕੇ ਨਾਮਜ਼ਦ ਕਰ ਰਹੇ ਉਹਦੇ ਵਿੱਚ ਮੈਨੂੰ ਮੈਨੂੰ ਆਸਲਾ ਮਿਲਿਆ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਤੇ ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜਾ ਕਰਕੇ ਯਾਰ ਗੱਲ ਸੁਣੋ ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾਵਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਨਾ ਹਾਂ ਦਾ ਨਾਰਾ ਮਾਰਨਾ ਤੁਸੀਂ ਮੇਰਾ ਬੁਰਾ ਹਾਲ ਕਰਵਾਤਾ ਮੈਂ ਜਜ਼ਬਾਤੀ ਜਾਟਾਂ ਮੈਂ ਜਜ਼ਬਾਤਾ ਚ ਆ ਕੇ ਜੋ ਮੇਰੇ ਮੂੰਹ ਚੋ ਮੈਂ ਬੋਲਤਾ ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ ਮੈਂ ਜੋ ਦਿੱਲੀ ਵਾਲੇ ਸਾਧਨਾ ਕਰਦੇ ਉਹ ਵੀ ਬੋਲਿਆ ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਦੇ ਵੀ ਮੇਰੀ ਮੇਰੀ ਵਾਈਫ ਬਈਨੇ ਕੋ ਬਿਮਾਰ ਆ ਐਸਐਸਪੀ ਨੂੰ ਫੋਨ ਕਰਦੀ ਉਹ ਡੀਐਸਪੀ ਨੂੰ ਫੋਨ ਕਰਦੀ ਆ ਸਚੂ ਨੂੰ ਫੋਨ ਕਰਦੀ ਉਹਦਾ ਕੋ ਫੋਨ ਨਹੀਂ ਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ ਮੈਨੂੰ ਬਾਹਰ ਜਾਣ ਦੋ ਉਹ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਮੇਰੀ ਮਾਂ ਕਿਤੇ ਬੈਠੀ ਆ ਮੇਰੀ ਜਵਾਨ ਸੀ ਮੈਂ ਘਰੋਂ ਨਹੀਂ ਗਈ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਆਈ ਮੈਂ ਵੈਸੇ ਨਾ ਡਰਦਾ ਮਰਦਾ ਮਰਦਾ ਜੋ ਮਰਜ਼ੀ ਕਰ ਲੈਣੇ ਯਾਰੇ ਪਰ ਇਹ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ ਕਾਕਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਜਿਹੜਾ ਕੋਈ ਕਿਸੇ ਦਾ ਘਣਾ ਹੁੰਦਾ ਸੀ ਉਹਨੂੰ ਸਜਾ ਦੇਣੇ ਨੇ ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਲਾਈ ਫਰੋ ਜਾਂ ਭੈਣ ਚ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਈਆ ਲਾ ਕੇ ਪੜਾਹੀਓ ਤੇ ਮੈਨੂੰ ਸਦਾ ਕੀ ਮਿਲੀ ਪੰਜਾਬ ਨਾਲ ਖੜਨ ਦੀ ਵੀ ਮੇਰੀ ਵਾਈਫ ਬਿਮਾਰ ਮੇਰੀ ਮਾਂ ਬਿਮਾਰ ਮੇਰੀ ਬੱਚੀ ਕਿਤੇ ਮੇਰਾ ਬੱਚਾ ਕਿਤੇ ਮੈਂ ਕਿਤੇ ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਆ ਤੁਸੀਂ ਤਾਂ ਘੰਟੇ ਵੀ ਨਹੀਂ ਕੱਡੇ ਤੁਸੀਂ ਲੋਕ ਉਹ ਵੀ ਮੈਂ ਹੁਣ ਕੀ ਤੁਹਾਨੂੰ ਕਹਾਂ ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿੰਦਾ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ ਮੇਰੇ ਬੱਚਾ ਨੂੰ ਕੁਝ ਹੋ ਗਿਆ ਤੁਸੀਂ ਦੇਨਦਾਰ ਰਹੋਗੇ ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ ਠੀਕ ਆ ਸਾਰ ਰਹਿ ਗਿਆ ਇੱਕ ਸਰਕਾਰ ਨਾਲ ਗੱਲ ਜਣੀਆ ਐਮਐਲਏ ਨਾਲ ਵੀ ਮਾਨਾ ਅੱਜ ਮੇਰੇ ਨਾਲ ਜੇ ਤੁਹਾਡਾ ਵੀ ਹੋ ਸਕਦੀ ਜੇ ਤੁਸੀਂ ਆਪ ਦੇ ਇੱਕ ਯਾਰ ਨਾਲ ਨਾ ਖੜ ਸਕਦੇ ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲੰਧਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਤੁਹਾਨੂੰ ਮੈਂ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜੋ ਆ ਜਦ ਤਨ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਲੱਗੇ ਜਾਂ ਤਾਂ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜ ਆਮਨ ਰੋੜੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ ਕਰੀ ਕੋਈ ਕਰੀ ਕੋਈ ਇਹੋ ਕੁਝ ਮਰਵਾਉਣਾ ਹੈ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਾ ਨਵਾਨਾ ਵੀ ਢੇਡਾ ਹੀ ਬਣ ਕੇ ਜੀ ਲਿਓ ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ ਤੁਹਾਡੇ ਪਿੱਛੇ ਕਿਹਨੇ ਹਾਂ ਦਾ ਨਾਰਾ ਮਾਰ ਮਾਰਨ ਮਾਰਨ ਉਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਇਹੋ ਜਿਹੇ ਆ ਉਹ ਖਾ ਗਿਆ ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ 50 ਪਰਚੇ ਕਰ ਦਿੰਦੇ ਹੁੰਦੇ ਜੱਟ ਸਾਫ ਸੁਥਰਾ ਆ ਪੰਜਾਬ ਦੀ ਗੱਲ ਕਰਨ ਵਾਲਾ ਆ ਪੰਜਾਬ ਦੀ ਗੱਲ ਕਰ ਸਕਦਾ ਆ ਮੈਂ ਆਪਣੇ ਤਸ਼ੱਦਦ ਚਾਹ ਸਕਦਾ ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਚਾਹ ਸਕਦਾ ਮੈਂ ਤੁਹਾਨੂੰ ਬੇਨਤੀ ਕਰਦਾ ਜਾਂ ਤੇ ਮੇਰਾ ਭਰਾ ਉਹਨਾਂ ਇਨਸਾਫ ਦਿਓ ਕਾਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਵਾਰ ਨੂੰ ਇਨਸਾਫ ਦਿਓ ਮੈਨੂੰ ਇਨਸਾਫ ਦਿਵਾਓ ਮੈਨੂੰ 84000 ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕਿ ਭੁਗਤਣਾ ਇੱਕ ਗੁੰਡਿਆਂ ਨੂੰ ਜਿਵੇਂ ਅ ਦਸ ਹੀ ਇਹਦਾ ਜਾਇ ਦੇ ਜਾ ਰਹਾ ਉਤਰਾ ਇਹ ਮੈਨੂੰ ਭਜਾਈ ਫਿਰਦੇ ਆ ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਆ ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆ ਨਾ ਮੈਂ ਦੱਬਦਾ ਨਹੀਂ ਮੈਂ ਝੁਕਦਾ ਨਹੀਂ ਪਰ ਪਰਿਵਾਰ ਜਦੋਂ ਵਾਈਫ ਵੇਕੇ ਦੀ ਬੱਚੇ ਕਿਤੇ ਹੋਣਾ ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ ਬਣਦਾ ਅੱਜ ਮੇਰੇ ਨਾਲ ਸਹਾਰਾ ਸਾਥ ਦਿਓ ਤੇ ਨਹੀਂ ਤੇ ਭੇਡਾਂ ਹੀ ਬਣ ਕੇ ਰਹੋ ਮੈਂ ਤੁਹਾਨੂੰ ਸਾਰੇ ਐਮਐਲ ਨੂੰ ਆਣਾ ਤੁਸੀਂ ਭੇਡਾਂ ਹੀ ਚੰਗੀਆਂ ਜੇ ਇਹਨਾਂ ਦੇ ਅੱਖੇ ਲਾ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ ਵੈਗੋਲੀ ਕਹਾਸਾ ਤੇ ਵੈਗੋਲੀ ਦੀ ਫਤਿਹ